ਚਲੇ ਦਿਰਾ ਤੋਂ ਜਾਲੀ ਆਈਡੀ ਰਾਹੀਂ ਸ਼ਰਾਤਪੁਰਪੁਰ ਖਬਰ ਚਲਾਈ ਜਾ ਰਹੀ ਆ ਕਿ ਮੇਰਾ ਤੇ ਸੱਸ ਨੂੰ ਸੀ ਬਾਤ ਦਾ ਕੁਝ ਮੌਤਾ ਹੋ ਗਿਆ ਜਾਂ ਹੋ ਰਿਹਾ ਤੇ ਸਰਾਸਰ ਗਲਤ ਸ਼ਰਾਤ ਵਾਲੀ ਗੱਲ ਆ ਔਰ ਇਸ ਤਰ੍ਹਾਂ ਦੀਆਂ ਖਬਰਾਂ ਤੇ ਭਰੋਸਾ ਨਹੀਂ ਰੱਖਣਾ ਚਾਹੀਦਾ ਅੱਜ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਇਹ ਜੋ ਇੱਕ ਰਿਵਾਜ ਚੱਲ ਗਿਆ ਬਾਤ ਦਾ ਬਤੰਗੜ ਬਣਾਉਂਦਾ ਜਿਸ ਗੱਲ ਨਾਲ ਲੇਗਾ ਤੇ ਗਰੀ ਹੁੰਦਾ ਉਹ ਗੱਲਾਂ ਨੂੰ ਫਲਾਉਣ ਦਾ ਇਹ ਬੜੇ ਵੈਸੇ ਅਫਸੋਸ ਵਾਲੀ ਗੱਲ ਆ ਮੈਂ ਕਹਿ ਸਕਦਾ ਕਿ ਸਸੂ ਸੁਭੀਰ ਸਿੰਘ ਬਾਦਲ ਖੋਰਾ ਨਾਲ ਮੇਰਾ ਖਿਆਲ ਹੈ ਸਸੂ ਸੁਦੇਵ ਸਿੰਘ ਢੀਟਸਾ ਦੇ ਭੋਗ ਤੋਂ ਬਾਅਦ ਕਦੇ ਵੀ ਆਮੋ ਸਾਹਮਣੇ ਵੀ ਨਹੀਂ ਕਦੇ ਹੋਏ ਮਿਲਣਾ ਤਾਂ ਇੱਕ ਪਾਸੇ ਕਦੇ ਆਮੋ ਸਾਹਮਣੇ ਵੀ ਨਹੀਂ ਹੋਏ ਕਦੇ ਕੁਦਰਤੇ ਕਦੇ ਕੋਈ ਗੱਲਬਾਤ ਤਾਂ ਕੀ ਹੋਣੀ ਸੀ ਬਲ ਫੇਸ ਟੂ ਫੇਸ ਵੀ ਕਦੇ ਹੋਏ ਪਰ ਫੇਰ ਵੀ ਬਲ ਇਸ ਤਰ੍ਹਾਂ ਦੀ ਸ਼ਰਾਰਤ ਵਾਲੀ ਖਬਰ ਇੱਕ ਜਾਲੀ ਆਈਡੀ ਰਾਹੀਂ ਬਲ ਬीडीएस ਕਿ ਸਭ ਤੇ ਫੈਲੋਣੀ ਉਸ ਸਰਾਸਰ ਗਲਤ ਆ ਔਰ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਇਸ ਤਰ੍ਹਾਂ ਦੀਆਂ ਛਾਤ ਵਾਲੀਆਂ ਖਬਰਾਂ ਤੇ ਕਦੇ ਭਰੋਸਾ ਨਹੀਂ ਕਰਨਾ ਚਾਹੀਦਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਔਰ ਅਸੀਂ ਇੱਕ ਸਿਧਾਂਤਕ ਤੌਰ ਤੇ ਪੰਜਾਬ ਤੇ ਪੰਜਾਬੀਆਂ ਨੂੰ ਮਤਲਬ ਬਚਾਉਣ ਦੀ ਗੱਲ ਕਹਿ ਲਓ ਹਰ ਪੰਜਾਬ ਦੇ ਵਿੱਚ ਜੋ ਬਹੁਤ ਵੱਡਾ ਨਿਗਾਰ ਆ ਗਿਆ ਮਤਲਬ ਲੀਡਰਲੈਸ ਹੋ ਗਿਆ ਪੰਜਾਬ ਪਰ ਪੰਜਾਬ ਅੱਜ ਆਰਥਿਕ ਸਮਾਜਿਕ ਰਾਜਨੀਤਿਕ ਚੁਣੌਤੀਆਂ ਵਿੱਚ ਘਿਰਿਆ ਹੋਇਆ ਨਜ਼ਰ ਆ ਰਿਹਾ ਹੈ ਅੱਜ ਅਸੀਂ ਇੱਕ ਪੰਜਾਬ ਨੂੰ ਬਚਾਉਣ ਦੀ ਮਹਿੰਮ ਜਿਹੜੀ ਹੈ ਸਤ ਹਰਚੰਤ ਸਿੰਘ ਲੋਕਵਾਲਜੀ ਦੀ ਵਰਸੀ ਦੇ ਸਬਾਗਤ ਤੇ ਸ਼ੁਰੂ ਕੀਤੀ ਆ ਔਰ ਮੈਂ ਸਮਝਦਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਅਗਵਾਈ ਦੇ ਵਿੱਚ ਅਸੀਂ ਉਸ ਮਹਿੰਮ ਨੂੰ ਪੰਜਾਬ ਦੇ ਵਿੱਚ ਲੈ ਕੇ ਜਾਣਾ ਔਰ ਪੰਜਾਬ ਨੂੰ ਇੱਕ ਪੰਜਾਬ ਤੇ ਪੰਜਾਬੀਅਤ ਦੀ ਬਹਿਰੇਦਾਰ ਪਾਰਟੀ ਦੇ ਤੌਰ ਤੇ ਔਰ ਲੋਕਾਂ ਕਾ ਹੱਕਾਂ ਦੀ ਜਦੋਂ ਜਹਦ ਲਈ ਲੜਦ ਲਈ ਖੜਨ ਵਾਲੀ ਅਤੇ ਸੰਘਰਸ਼ ਕਰਨ ਵਾਲੀ ਲੀਡਰਸ਼ਿਪ ਜਿਹੜੀ ਆ ਉਹ ਲੈ ਕੇ ਆਉਣ ਦੀ ਨਿਸ਼ਚਾ ਕੀਤਾ ਔਰ ਮੈਂ ਸਮਝਦਾ ਕਿ ਅੱਜ ਜਿਸ ਕਿਸਮ ਦੀਆਂ ਸ਼ਰਾਰਤਪੂਰਨ ਖਬਰਾਂ ਜਿਨ੍ਹਾਂ ਦਾ ਕੋਈ ਅਸਰ ਨਹੀਂ ਹੁੰਦਾ ਉਹ ਫਲਾ ਕੇ ਸਾਡੀ ਉਸ ਭੀਤ ਨੂੰ ਪੂਰਾ ਲਾਉਂਦਾ ਜਾਂਦਾ ਨੂੰ ਮੋੜਿਆ ਔਰ ਉਹਦੇ 'ਚ ਕੋਈ ਸ਼ਰਤਾਂ ਨਹੀਂ ਹੈ ਅਸੀਂ ਸਾਰਿਆਂ ਨੂੰ ਫੀਲ ਕਰਦੇ ਆ ਅਸੀਂ ਸਤਾਰਜਾਂ ਜੀ ਲੰਗਵਾਲ ਜੀ ਦੀ ਵਾਰਸੀ ਤੇ ਸਵਾਗਤ ਤੇ ਵੀ ਮਨ ਪ੍ਰਸ਼ਾਸਕ ਜੀ ਸਿਵਾਦ ਤੇ ਉਹਨਾਂ ਦੇ ਜੁਝੇ ਸਾਥੀਆਂ ਨੂੰ ਸਾਰਿਆਂ ਨੂੰ ਇਹ ਅਪੀਲ ਕੀਤੀ ਸੀ ਕਿ 2 ਦਸੰਬਰ ਦਾ ਜਿਹੜਾ ਹੁਕਮਨਾਮਾ ਸ੍ਰੀ ਅਕਾਲ ਤਖਤ ਤੋਂ ਸਿੱਖ ਸਹਿਬਾਨ ਨੇ ਸੁਣਾਇਆ ਸੀ ਉਹਦੇ ਤੇ ਅਮਲ ਕਰਕੇ ਉਹਦੇ ਤੇ ਪਹਰੇਦਾਰੀ ਕਰਕੇ ਹੀ ਮਨ ਪੰਥ ਦੀ ਮਹਾਨ ਜਥੇਬੰਦੀ ਸ਼ਰੋਮਣੀ ਅਕਾਲੀ ਦਲ ਨੂੰ ਅਸੀਂ ਮਜ਼ਬੂਤ ਕਰ ਸਕਦੇ ਹਾਂ ਔਰ ਪੰਜਾਬ ਨੂੰ ਇਸ ਸੰਕਟ ਵਿੱਚੋਂ ਕੱਢਣ ਲਈ ਇੱਕ ਮਜ਼ਬੂਤ ਅ ਪੱਥ ਪ੍ਰਸਤ ਲੀਡਰਸ਼ਿਪ ਦੇ ਸਕਦੇ ਆ ਸੋ ਉਹਦੇ ਤੇ ਜਿਹੜਾ ਵੀ ਸਹਿਯੋਗ ਆਏਗਾ ਉਹਨੂੰ ਹਮੇਸ਼ਾ ਜੀਆ ਕਿਹਾ ਜਾਏਗਾ ਇਹ ਸਾਡੀ ਸੋਲਦਾ ਹਿੱਸਾ